ਲਓ ਵੀ ਮਿੱਤਰੋ, ਇਹ ਬੱਚੇ ਨੂੰ ਧਿਆਨ ਨਾਲ ਸੁਣਿਓ ਤੇ ਇਹ ਬੱਚਾ ਆਪਣਾ ਪਿੰਡ ਵੀ ਦੱਸ ਰਿਹਾ। ਇਹ ਕਹਿੰਦਾ ਵੀ ਮੇਰੇ ਮੰਮੀ ਡੈਡੀ ਹੈ ਨਹੀਂ ਤੇ ਮੈਨੂੰ ਚਾਚੀ ਨੇ ਘਰੋਂ ਬਾਹਰ ਕੱਢਤਾ। ਇਹ ਗਾਹਾਂ ਦੀ ਗਾਹਾਂ ਕਿਤੇ ਬੱਸ 'ਤੇ ਜਾਂਦਾ ਹੋਇਆ, ਠੀਕ ਹੈ, ਗਾਹਾਂ ਦੀ ਗਾਹਾਂ ਉਤਰ ਗਿਆ। ਚਲੋ ਭਲੇ ਬੰਦਿਆਂ ਦੇ ਹੱਥ ਲੱਗ ਗਿਆ ਵਿਚਾਰਾ, ਉਹਨਾਂ ਨੇ ਘਰੇ ਲਿਆ ਕੇ ਰੋਟੀ ਪਾਣੀ ਖਵਾਈ, ਇੰਨੇ ਜੀ ਬੱਚਾ ਖੁਸ਼ ਹੋ ਗਿਆ ਵੀ ਅਦਰੇਮਾ ਜਾਂ ਜਿਵੇਂ ਇਕੱਲਾ ਮੰਨਿਆ ਵਾ ਹੁੰਦਾ ਨਾ। ਤੇ ਇਹਦੀ ਬੱਚੇ ਦੀ ਜ਼ਰੂਰ ਹੈਲਪ ਕਰੋ ਵੱਧ ਤੋਂ ਵੱਧ। ਕਹਿੰਦਾ ਚਾਚੀ ਨੇ ਘਰੋਂ ਕੱਢਤਾ ਤੇ ਇਹਦਾ ਤੁਹਾਨੂੰ ਨੰਬਰ ਵੀ ਦੇ ਦਾਂਗੇ ਤੇ ਵੱਧ ਤੋਂ ਵੱਧ ਜਵਾਕ ਦੀ ਹੈਲਪ ਵੀ ਕਰਨੀ ਹੈ। ਜੇ ਕੋਈ ਪਿੰਡ ਦਾ ਪਤਾ, ਕਈ ਵਾਰੀ ਜਵਾਕ ਊਂ ਵੀ ਵੈਸੇ ਵੀ ਕਈ ਵਾਰੀ ਕਿਸੇ ਗੱਲਾਂ ਤੋਂ ਆਪਾਂ ਛੋਟੇ ਹੁੰਦੇ ਕਹਾਣੀਆਂ ਸੁਣਦੇ ਹੁੰਦੇ ਹਾਂ, ਕਈ ਵਾਰੀ ਊਂ ਨਿਕਲ ਜਾਂਦੇ ਗਾਹਾਂ ਦੀ ਗਾਹਾਂ ਕੋਈ ਚੱਕ, ਜਿਵੇਂ ਜਵਾਕ ਨੂੰ ਕੋਈ ਵੜਿਆ ਕੇ ਗਾਹਾਂ ਦੀ ਗਾਹਾਂ ਲੈ ਜਾਂਦਾ, ਜਦੋਂ ਉਹਨੂੰ ਡਰ ਹੁੰਦਾ ਤਾਂ ਉੱਥੇ ਜਵਾਕ ਨੂੰ ਛੱਡ ਕੇ ਭੱਜ ਜਾਂਦੇ ਆ। ਤੇ ਇਹੋ ਜਿਹਾ ਵੀ ਕੰਮ ਹੋ ਸਕਦਾ। ਵੱਧ ਤੋਂ ਵੱਧ ਵੀਰ ਬਣ ਕੇ ਗੌਰ ਕਰਿਓ, ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਕਮੈਂਟ ਵੀ ਵੱਧ ਤੋਂ ਵੱਧ ਕਰੋ। ਜੇ ਤੁਸੀਂ ਇਹ ਕੁਛ ਕਰੋਗੇ ਤਾਂ ਇਹ ਬੱਚੇ ਦੀ ਵੀਡੀਓ ਤਾਂ ਹੀ ਵਾਇਰਲ ਹੋਊਗੀ, ਕਿਉਂਕਿ ਪਹਿਲੀ ਵੀਡੀਓ ਹਜੇ ਆਪਣੇ ਪੇਜ 'ਤੇ ਹੀ ਪਈ ਆ। ਵੱਧ ਤੋਂ ਵੱਧ ਇਹਨੂੰ ਸ਼ੇਅਰ ਲਾਇਕ ਕਰ ਦਿਓ, ਵੀਰ ਬਣ ਕੇ ਇਹਨੂੰ ਵਾਇਰਲ ਕਰੋ, ਜਿਹੜਾ ਜਵਾਕ ਆਪਦੇ ਘਰੇ ਪਹੁੰਚ ਸਕੇ। ਤੇ ਬਾਕੀ ਤੁਸੀਂ ਵੀਡੀਓ ਆ ਸੁਣ ਲਓ, ਸਾਰੀ ਆਡੀਓ ਭੈਣ ਨੇ ਬਣਾਈ ਆ ਵੀਡੀਓ, ਆਪਣਾ ਯਾਰ ਦੋਸਤ ਬਾਹਰ ਹੈ, ਉਹਨਾਂ ਦੇ ਘਰੇ ਲਿਆਂਦਾ ਤੇ ਉਹਨਾਂ ਨੇ ਵੀਡੀਓ ਬਣਾ ਕੇ ਬਾਈ ਨੂੰ ਭੇਜੀ, ਬਾਈ ਨੇ ਮੈਨੂੰ ਭੇਜੀ। ਉਹ ਕਹਿੰਦਾ ਵੀਰੇ ਤੁਸੀਂ ਪਹਿਲਾਂ ਪਾਉਣ ਲੱਗੋ, ਕਹਿੰਦਾ ਹੁਣ ਬਹੁਤ ਲੋਕ ਜੁੜੇ ਹੋਏ ਹਨਾ, ਗਾਹਾਂ ਦੀ ਗਾਹਾਂ ਫਿਰ ਬੱਚੇ ਦੀ ਵੀਡੀਓ ਜਾਈ ਜਾਂਦੇ ਆ, ਬਾਹਰ ਛੱਡਣ ਨੂੰ ਜਵਾਕ ਨੂੰ ਜੀਅ ਨਹੀਂ ਕਰਦਾ।
ਪਿੰਡ ਕਿਹੜਾ ਤੇਰਾ?
ਸ਼ੱਕਰਪੁਰਾ।
ਹੈਂ?
ਸ਼ੱਕਰਪੁਰਾ।
ਕੱਕਰਪੁਰਾ। ਅੱਛਾ, ਤੇ ਮੰਮੀ ਪਾਪਾ ਨਹੀਂ ਹੈਗੇ ਤੇਰੇ?
ਬੱਕਰਪੁਰਾ ਕਿ ਬਾਕਰਪੁਰਾ?
ਅੱਛਾ, ਮੰਮੀ ਪਾਪਾ ਨਹੀਂ ਤੇਰੇ ਹੈਗੇ, ਠੀਕ ਆ। ਤੇ ਤੈਨੂੰ ਕੀ ਆਂਦੇ ਘਰ ਦੇ ਵੀ ਤੂੰ ਚੱਲ ਜਾ ਇੱਥੋਂ? ਕਿੰਨੇ ਆਖਿਆ ਇੱਥੋਂ ਚੱਲ ਜਾ?
ਚਾਚੀ ਨੇ।
ਚਾਚੀ ਨੇ। ਤੇ ਦਾਦੀ ਦਾਦਾ ਕੋਈ ਨਹੀਂ ਹੈਗਾ? ਹਾਂ, ਹੋਰ ਘਰ ਦਾ ਕੋਈ ਮੈਂਬਰ ਨਹੀਂ ਹੈਗਾ? ਭੂਆ, ਮਾਸੀ, ਨਾਨੀ, ਨਾਨਾ ਕੋਈ ਨਹੀਂ ਹੈਗਾ ਤੇਰਾ?
ਪਤਾ ਨੀ ਨਾਨੀ ਨਾਨਾ ਜੋ।
ਤੇ ਤੇਰਾ ਵੀਰ ਵੀ ਨਹੀਂ ਹੈਗਾ, ਭੈਣ ਵੀ ਨਹੀਂ ਹੈਗੀ? ਤੇ ਚਾਚੀ ਦੇ ਬੱਚੇ, ਚਾਚੀ ਦੇ ਬੱਚਾ ਕੋਈ ਨਹੀਂ ਹੈਗਾ? ਤੂੰ ਕੱਲਾ ਹੀ ਆ?
ਤੇ ਤੂੰ ਕਿਹੜੀ ਕਲਾਸ 'ਚ ਜਾਂਦਾ?
ਪੰਜਵੀਂ।
ਪੰਜਵੀਂ 'ਚ ਪੜ੍ਹਦਾ? ਕਿੰਨੇ ਸਾਲਾਂ ਦਾ ਹੋ ਗਿਆ?
ਛਿਆਂ ਦਾ।
ਛੇਆਂ ਸਾਲਾਂ ਦਾ ਹੋ ਗਿਆ ਤੇ ਏਡੀ ਛੇਤੀ ਪੰਜਵੀਂ ਕਲਾਸ 'ਚ ਕਿੱਦਾਂ ਪੁੱਤ ਹੋ ਗਿਆ ਤੂੰ?
ਓਦਾਂ ਹੀ ਜਾਣ ਹੀ ਲੱਗਾ ਹੋਣਾ।
ਪਹਿਲੀ 'ਚ ਜਾਂਦਾ ਹੋਣਾ ਪੁੱਤ, ਪਹਿਲੀ 'ਚ ਸਰਕਾਰੀ ਸਕੂਲੇ ਹਨਾ? ਹਾਂ।
ਪ੍ਰਾਇਮਰੀ ਸਕੂਲੇ।
ਪ੍ਰਾਇਮਰੀ ਸਕੂਲੇ ਜਾਂਦਾ। ਅੱਛਾ ਅੱਛਾ। ਤੁਹਾਡੇ ਘਰ ਤੋਂ ਕਿੰਨੀ ਕੁ ਦੂਰ ਸਕੂਲ?
ਹਮ। ਇੰਨਾ ਨੀ ਮੈਨੂੰ ਪਤਾ।
ਤੁਰ ਕੇ ਜਾਣਾ ਸਕੂਲੋਂ ਤੁਰ ਕੇ?
ਹਮ।
ਅੱਛਾ, ਤੇ ਹੋਰ ਤੇਰੇ ਆਸ ਆਸੇ ਪਾਸੇ ਆਂਢ ਗੁਆਂਢ ਨੇ ਨਹੀਂ ਕੁਛ ਆਖਿਆ ਜਦੋਂ ਚਾਚੀ ਚਾਚੇ ਨੇ ਘਰੋਂ ਕੱਢਿਆ? ਤੂੰ ਰੋਇਆ ਸੀ ਜਦੋਂ ਘਰੋਂ ਕੱਢਿਆ? ਕੀ ਆਂਦੇ ਸੀ ਤੈਨੂੰ ਚਾਚੀ ਚਾਚਾ ਤੇਰਾ?
ਉਹ ਕਹਿੰਦੇ ਸੀ ਚੱਲ ਜਾ।
ਕਿਹੜੀ ਗੱਲੋਂ ਆਂਦੇ ਸੀ ਚੱਲ ਜਾ? ਤੂੰ ਆਖਣਾ ਸੀ ਮੇਰਾ ਘਰ ਹੈਗਾ ਏ, ਮੇਰਾ ਵੀ ਘਰ ਆ। ਤੂੰ ਨਹੀਂ ਆਖਿਆ? ਹੂੰ। ਤੈਨੂੰ ਕੁੱਟਿਆ ਵੀ ਸੀ ਜਦੋਂ ਕੱਢਿਆ ਉਹਨਾਂ ਨੇ? ਕਿੰਨੇ ਕੁੱਟਿਆ ਸੀ?
ਚਾਚੀ ਨੇ।
ਚਾਚੀ ਨੇ ਕੁੱਟਿਆ ਸੀ? ਕੀ ਆਂਦੀ ਸੀ? ਸਾਡੇ ਘਰੋਂ ਨਿਕਲ ਜਾ।
ਤੇ ਕੀ ਕਾਤ ਕਾਹਤੋਂ ਕੱਢਿਆ ਸੀ ਤੈਨੂੰ?
ਫੇਰ
ਪੈਸਿਆਂ ਤੋਂ।
ਪੈਸਿਆਂ ਤੋਂ? ਕਿ ਕਾਹਦੇ ਪੈਸਿਆਂ ਤੋਂ ਕੱਢਿਆ ਸੀ?
ਕੀ?
ਕਿੰਨੇ ਪੈਸਿਆਂ ਦਾ ਕੱਢਿਆ ਸੀ?
ਹਮ।
ਕੀ ਪੈਸਿਆਂ ਦਾ ਕੱਢਿਆ ਸੀ? ਕੀ ਆਂਦੇ ਸੀ ਤੈਨੂੰ ਪੈਸਿਆਂ ਦਾ?
ਉਹਨਾਂ ਨੇ ਕਿਹਾ ਸੀ ਵੀ ਹਜ਼ਾਰ ਰੁਪਈਆ ਕੱਢਿਆ ਜੋ ਸਾਡਾ।
ਅੱਛਾ, ਤੇ ਤੂੰ ਆਖਣਾ ਸੀ ਮੈਂ ਕਿੱਥੇ ਖੜਨਾ?
ਮੈਂ ਮੈਂ ਆਖਿਆ ਸੀ।
ਹਾਂ।
ਮੈਂ ਕਿਹਾ ਮੈਂ ਕਿੱਥੇ ਖੜਨਾ।
ਫੇਰ?
ਮੰਮੀ ਉਤਰਾ ਮੰਮੀ ਮੈਂ ਮੰਮੀ ਜੇ ਮੇਰੀ ਮੰਮੀ ਹੈਗੀ ਸੀ ਨਾ, ਫਿਰ ਮੰਮੀ ਮੇਰੀ ਉਤਰਾ ਦੇ ਦਿੰਦੀ ਹੁੰਦੀ ਸੀ ਮੰਮੀ।
ਹਾਂ। ਅੱਛਾ, ਤੇ ਹੁਣ ਮੰਮਾ
ਤੇ ਮੰਮੀ ਪਾਪਾ ਨੂੰ ਕੀ ਹੋਇਆ ਸੀ ਤੇਰੇ ਨੂੰ?
ਉਹ ਯਾਰ ਵੀ ਯਾਰ ਬੁਲਾਤਾ ਸੀ ਚਾਚੀ ਨੇ।
ਮੰਮੀ ਕਿੱਥੇ ਗਏ? ਜ਼ਹਿਰ ਖਵਾਤਾ?
ਅੱਛਾ, ਜ਼ਹਿਰ ਖਵਾ ਕੇ ਮਾਰਤਾ ਸੀ। ਕਿਹਨੂੰ, ਪਾਪਾ ਨੂੰ ਵੀ ਤੇ ਮੰਮੀ ਨੂੰ ਦੋਵਾਂ ਨੂੰ ਹੀ? ਤੇ ਇੱਕੋ ਜਾਣੇ ਨੂੰ?
ਨਹੀਂ, ਦੋ ਨਹੀਂ।
ਦੋਵਾਂ ਨੂੰ ਮਾਰਤਾ ਸੀ। ਲੜਦੇ ਹੁੰਦੇ ਸੀ ਉਹਨਾਂ ਨਾਲ ਉਹ? ਅੱਛਾ, ਤੇ ਤੁਸੀਂ ਜੱਟ ਸਿੱਖ ਜੇ ਜਾਂ ਮਜ਼੍ਹਬੀ ਸਿੱਖ?
ਮਜ਼੍ਹਬੀ ਸਿੱਖ।
ਅੱਛਾ, ਮਜ਼੍ਹਬੀ ਸਿੱਖ ਜੀ, ਠੀਕ ਹੈ।
ਗੱਲਾਂ ਸਾਰੀਆਂ।